ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਮਿੱਤਰੋ ਬਾਰਿਸ਼ ਪੈ ਰਹੀ ਹੈ, ਠੀਕ ਹੈ। ਤੇ ਅੱਜ ਆਪਾਂ ਸਫਾਈ ਕਰਨ ਲੱਗੇ ਹਾਂ ਮਿੱਤਰੋ, ਬਾਰਿਸ਼ ਪਈ ਜਾਂਦੀ, ਦੇਖ ਸਕਦੇ ਹੋ। ਰੱਬ ਵੀ ਗੱਜਦਾ, ਠੀਕ ਹੈ, ਗੱਜੀ ਜਾਂਦਾ ਰੱਬ ਵੀ, ਸੁਣ ਸਕਦੇ ਹੋ ਆਵਾਜ਼ ਆਵੇ, ਪੂਰਾ ਜ਼ੋਰ ਜ਼ੋਰ ਨਾਲ ਗੱਜਦਾ, ਠੀਕ ਹੈ। ਤੇ ਅੱਜ ਆਪਾਂ ਕਰਨ ਲੱਗੇ ਹਾਂ ਮਿੱਤਰੋ ਆਇਸ਼ਰ ਦਾ, ਡਿਫੈਂਡਰ ਦਾ। ਅੱਜ ਆਇਸ਼ਰ ਨਹੀਂ, ਹੁਣ ਡਿਫੈਂਡਰ ਹੋ ਗਈ ਏ। ਇਹ ਹੋ ਗਈ ਡਿਫੈਂਡਰ ਹੀ, ਡਿਫੈਂਡਰ ਹੀ ਹੈ, ਇਸਕੋ ਕਹਤੇ ਹੈਂ ਡਿਫੈਂਡਰ। ਇਹਨੂੰ ਕਹਿੰਦੇ ਆ ਡਿਫੈਂਡਰ ਦਾ। ਅੱਛਾ, ਇਹਨੂੰ ਕਹਿੰਦੇ ਆ ਡਿਫੈਂਡਰ। ਤੇ ਅੱਜ ਆਪਾਂ ਸਫਾਈ ਕਰਨ ਲੱਗੇ ਹਾਂ, ਅੱਜ ਆਪਾਂ ਸਫਾਈ ਕਰਨ ਲੱਗੇ ਹਾਂ ਚੀਜ਼ਾਂ ਦੀ, ਡਰੰਮਾਂ ਦੀ। ਜਾਂ ਤਾਂ ਡੀਜ਼ਲ ਮਾਰਾਂਗੇ ਜਾਂ ਪਹਿਲਾਂ ਸਾਫ਼ ਸਫਾਈ ਕਰਦੇ ਹਾਂ, ਠੀਕ ਹੈ। ਨਾਲੇ ਆਹ ਕਾਲਾ ਤੇਲ ਜਿਹੜਾ ਡੁੱਲ੍ਹੀ ਜਾਂਦਾ, ਇਹਦੀ ਸਫਾਈ ਕਰਾਂਗੇ। ਇੰਜਣ ਆਪਾਂ ਸਫਾਈ ਪੂਰੀ ਰੱਖਦੇ ਹਾਂ, ਇਹ ਕੋਈ ਚੱਕਰ ਨਹੀਂ, ਹੈ ਨਾ। ਤੇ ਆਪਾਂ ਸਫਾਈ ਪੂਰੀ ਕਰਨੀ ਹੁਣ ਇਹਦੇ 'ਤੇ, ਠੀਕ ਹੈ। ਤੇ ਸਫਾਈ ਕਰਨ ਲੱਗੇ ਹਾਂ ਆਪਾਂ, ਤੇ ਮੀਂਹ ਆ ਗਿਆ, ਤੇ ਮੀਂਹ ਦਾ ਆਨੰਦ ਵੀ ਮਾਣ ਗਏ ਚੰਗਾ ਵਧੀਆ, ਕਣਕਾਂ ਨੂੰ ਵਧੀਆ, ਠੀਕ ਹੈ। ਕਣਕਾਂ ਨੂੰ ਬਹੁਤ ਲਾਹੇਵੰਦ ਹਨ, ਐਂ ਕਹਿੰਦੇ ਆ ਲਾਹੇਵੰਦ ਹਨ, ਕਣਕਾਂ ਨੂੰ ਪਾਣੀ ਲਾਹੇਵੰਦ ਆ, ਠੀਕ ਹੈ। ਤਾਂ ਮੈਂ ਤਾਂ ਕਹਿਣਾ ਆਵੇ। ਤੇ ਮੈਂ ਹੁਣੇ ਕੰਮ ਕਰਕੇ ਹਟਿਆ ਸੀਗਾ ਕੋਠੇ 'ਤੇ, ਤੇ ਫਿਰ ਇੱਧਰ ਆ ਗਿਆ ਇਹਦੇ ਬੰਨੀ, ਠੀਕ ਹੈ। ਤੇ ਬੱਠਲ ਕੋਲੇ ਪਿਆ ਵੇ, ਕਰੰਡੀ ਬੱਠਲ ਇੱਥੇ ਪਏ ਆ, ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਆ ਤੇ ਉੱਥੇ ਸੈੱਟ ਕਰਕੇ ਆਇਆ ਸੀਗਾ। ਤੇ ਮਤਲਬ ਚੈੱਕ ਕਰੋ ਤੁਸੀਂ, ਫਿਰ ਢਕਿਆ ਪਿਆ ਹੈ ਡਿਫੈਂਡਰ। ਤੇ ਕਰਨ ਲੱਗੇ ਹੁਣ ਆਪਾਂ ਸਫਾਈ, ਠੀਕ ਹੈ। ਤੇ ਕੱਪੜਾ ਤਾਂ ਇੱਥੇ ਹੈ ਨਹੀਂ, ਮੈਨੂੰ ਲੱਗਦਾ ਥੱਲੇ ਹੋਊਗਾ, ਲਿਬੜ ਗਿਆ ਕੱਪੜਾ। ਗੰਦਾ ਹੋਇਆ ਪਿਆ ਕੱਪੜਾ ਤਾਂ, ਬਾਹਲਾ ਹੀ ਗੰਦਾ ਹੋਇਆ ਪਿਆ। ਸਫਾਈ ਕਰਨੀ ਪਊ ਕੱਪੜੇ ਦੀ ਪਹਿਲਾਂ ਲੱਗਦਾ। ਤੇ ਪਲੇਟਫਾਰਮ ਵੀ ਬਣੂਗਾ ਜਦੋਂ ਆਪਾਂ ਹੋ ਗਏ ਤਿਆਰ, ਤਾਂ ਸਾਈਡ ਗੇਅਰ ਵੀ ਕਰਕੇ ਦੇਖਾਂਗੇ। ਕੋਸ਼ਿਸ਼ ਕਰਨੀ ਮੇਰੀ ਕੰਮ ਹੈ, ਠੀਕ ਹੈ। ਹੋ ਗਿਆ ਨਾ ਹੋ ਗਿਆ, ਉਹਦੀ ਰੱਬ ਦੀ ਮਰਜ਼ੀ ਹੈ। ਜੇ ਹੋ ਗਿਆ ਤਾਂ ਵਧੀਆ ਗੱਲ ਹੈ, ਜੇ ਕੋਈ ਉੱਨੀ ਇੱਕੀ ਦਾ ਫਰਕ ਹੋਇਆ ਮਾੜਾ ਮੋਟਾ ਚੱਲ ਜੂਗਾ ਨਾ। ਤੇ ਬਾਕੀ ਮਿੱਤਰੋ ਕਰਾਂਗੇ ਚੰਗਾ, ਜ਼ਰੂਰ ਕੋਸ਼ਿਸ਼ ਕਰੀ ਜਾਣੀ ਹੈ ਹੌਲੀ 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 ਹੌਲੀ। ਜਿਵੇਂ ਆਪਣੇ ਸਬਸਕ੍ਰਾਈਬਰ ਆਈ ਜਾਂਦੇ ਨਾ, ਹੌਲੀ ਹੌਲੀ ਵਧੀ ਜਾਂਦੇ ਆ ਸਬਸਕ੍ਰਾਈਬਰ। ਇੱਕ ਆ ਗਿਆ, ਦੋ ਆ ਗਏ, ਤਿੰਨ ਆ ਗਏ, ਰੋਜ਼ ਦਾ ਇੱਕ ਦੋ ਆ ਗਿਆ ਨਾ, ਠੀਕ ਆ, ਬਸ ਜਿਹੜਾ ਕੰਮ ਚੱਲੀ ਜਾਂਦਾ। ਤੇ ਹੁਣ ਆਪਾਂ ਡਰੰਮਾਂ ਦੀ ਸਫਾਈ ਕਰਨੀ ਹੈ, ਜਿਹੜੇ ਡਰੰਮ ਕਹਿੰਦੇ ਜਿਸਕੋ, ਇਸਕੋ ਕਹਤੇ ਹੈ ਡਰੰਮ। ਟਰਾਲੀ ਦਾ ਪਾਣੀ ਡਿੱਗਣ ਵੀ ਲੱਗ ਗਿਆ।
ਤੇ ਮਿੱਤਰੋ, ਡਰੰਮ ਦੀ ਸਫਾਈ ਕਰਨੀ, ਜੰਗਾਲ ਪੈ ਗਈ ਯਾਰ, ਪਤਾ ਨਹੀਂ ਕੀ ਪ੍ਰੋਬਲਮ ਆ ਗਈ ਹੈ। ਇੱਕ ਹੀ ਆਈ ਹੈ, ਪਹਿਲਾ ਸਾਲ ਹੋਇਆ ਜ਼ਿੰਦਗੀ 'ਚ ਦੇਖੇ ਨੂੰ ਵੀ ਜੰਗਾਲ ਪੈ ਰਹੀ ਹੈ ਨਾ, ਕਿਉਂਕਿ ਫਿਰ ਪੁਰਾਣਾ ਹੋ ਜਾਂਦਾ ਨਾ ਜ਼ਿਆਦਾ, ਤਾਂ ਕਰਕੇ ਆ ਰਹੀ ਹੈ। ਰੰਗ ਭਾਲਦਾ ਹੋਣਾ ਇਹ ਥੱਲੜਾ ਤਾਂ 2-3 ਸਾਲ ਪਹਿਲਾਂ ਹੀ ਰੰਗ ਭਾਲਦਾ ਸੀਗਾ, ਠੀਕ ਹੈ। ਡਰੰਮ ਹੀ ਇਹਦਾ ਵੇਖਾਂਗੇ, ਕੋਈ ਬਣਾ ਦਾਂਗੇ ਪ੍ਰੋਗਰਾਮ, ਫਿਰ ਥੱਲੇ ਥੱਲੇ ਰੰਗ ਕਰਾ ਦਾਂਗੇ, ਉੱਪਰ ਹੋਰ ਕਿਤੋਂ ਕਰਾ ਦਾਂਗੇ, ਹੈ ਨਾ। ਬਹੁਤ ਪਰ ਐਂ ਵਧੀਆ ਸ਼ਾਈਨਿੰਗ ਆਵੇ ਨਾ, ਫੇਰ ਨਜ਼ਾਰਾ ਆਉਂਦਾ, ਪੂਰੀ ਸ਼ਾਈਨਿੰਗ ਕਰੇ ਰੰਗ, ਸਵਾਦ ਆ ਜਿਹੜਾ ਵੇਖਣ ਦਾ ਵੀ, ਐਂ ਦੇਖੀ ਚੱਲੇ ਬੰਦਾ। ਤੇ ਹੁਣ ਆਪਾਂ ਸਫਾਈ ਕਰਨ ਲੱਗੇ ਹਾਂ ਮਿੱਤਰੋ, ਠੀਕ ਹੈ। ਤੇ ਸਟਾਰਟ ਕਰਦੇ ਹਾਂ ਮਿੱਤਰੋ ਸਫਾਈ ਦਾ ਕੰਮ ਹੁਣ ਆਪਾਂ, ਠੀਕ ਹੈ। ਪਹਿਲਾਂ ਤਾਂ ਕਾਲਾ ਤੇਲ ਹੀ ਲਾਈਏ ਜਿਹੜਾ ਇੱਥੇ ਜੰਮਿਆ ਪਿਆ, ਠੀਕ ਹੈ। ਫੇਰ ਹੀ ਕਰਦੇ ਹਾਂ, ਕੁਛ ਤਾਂ ਮੈਂ ਲਾਇਆ ਪਿਆ ਇੱਥੇ ਮਿੱਟੀ ਮੁੱਟੀ ਦੇ, ਠੀਕ ਹੈ। ਜਿਵੇਂ ਆਹ ਹੋ ਗਿਆ, ਲੀਕ ਹੀ ਹੋਈ, ਲੀਕ ਹੀ ਹੋਈ, ਲੀਕ ਹੀ ਹੋਈ ਜਾਂਦੀ ਹੈ। ਸ਼ਾਟ ਹੈ ਜੀ, ਸ਼ਾਟ, PTO, PTO। ਬਾਕੀ ਇੱਧਰ ਵੀ ਮਾਰ ਕੇ ਚੰਗੀ ਤਰ੍ਹਾਂ ਐਂ ਕੱਪੜੇ ਮਾਰਨੇ, ਜੰਗਾਲ ਜਿਹੀ ਬਹੁਤ ਹੁੰਦੀ ਹੈ, ਬਹੁਤ ਫਰਕ ਪੈਂਦਾ ਯਾਰ, ਉਹ ਰੰਗ ਆ ਜਾਂਦਾ। ਸਫਾਈ ਪਾਤੀ ਹਰੇਕ ਚੀਜ਼ ਚੰਗੀ ਤਰ੍ਹਾਂ ਕਰਾਂਗੇ ਤਾਂ ਵਿੱਚ ਚੜ ਜਾਂਦੀ, ਹੋਰ ਤਾਂ ਕੋਈ ਨਾ, ਆਰਾਮ ਨਾਲ ਕਰੀ ਚੱਲੋ ਵਧੀਆ। ਲੀੜੇ ਸਾਰੇ ਜਾਂਦੇ ਉਤਰ ਜਾਂਦੇ। ਤਰ੍ਹਾਂ ਕਰਾਂਗੇ, ਇੱਕ ਤਾਂ ਭਾਵੇਂ ਸਾਰਾ ਦਿਨ ਲੱਗ ਜਾਵੇ, ਕੋਈ ਚੱਕਰ ਨਹੀਂ, ਕਦੇ ਬਹੁਤ।
ਤੇ ਡੀਜ਼ਲ ਹੀ ਮਾਰਾਂਗੇ, ਠੀਕ ਹੈ ਮਿੱਤਰੋ, ਅੱਜ ਥੋੜ੍ਹਾ ਜਿਹਾ ਕਰ ਦਾਂਗੇ ਗਿੱਲੇ ਗਿੱਲੇ ਹੈਗਾ। ਹੁਣ ਤੱਕ ਲਿਆਂਦਾ ਅੱਜ, ਕੱਲ੍ਹ ਲਿਆਂਦਾ, ਕੱਲ੍ਹ ਡੀਜ਼ਲ ਲੈ ਆਏ। ਸਾਰਾ ਸਫਾਈ ਕਰ ਦੇਣੀ ਹੈ। ਇੱਧਰ ਆ ਮਿੱਟੀ ਮੁੱਟੀ ਇਹ 'ਚ ਵੀ ਲੱਗੀ, ਇੱਥੋਂ ਹੀ ਜੰਗਾਲ ਚ ਦਿੰਦੀ, ਵੇਖੋ ਲੈਂਦੀ ਲੈ। ਕੱਲੇ ਇਹ ਚੀਜ਼ਾਂ ਨੂੰ ਹੀ ਪਈ, ਹੋਰ ਕਿਤੇ ਜੰਗਾਲ ਨਹੀਂ, ਕਿਤੇ ਵੀ। ਇਹਨਾਂ ਨੂੰ ਇੰਨੇ ਇੰਨੇ ਥਾਂ ਨੂੰ ਪਈ ਜਾਵੇ, ਇੰਨੇ ਥਾਂ ਨੂੰ ਸੰਭਾਲਣਾ ਪਊ ਪੂਰਾ, ਫਿਰ ਉਹ ਨਹੀਂ ਕਰਨਾ ਉਹ ਬੈਟਰੀ, ਠੀਕ ਆ। ਤੇ ਹੁਣ ਕੁਛ ਨਾ ਕੁਛ ਤਾਂ ਫਰਕ ਪੈ ਜੂਗਾ ਇਹਦਾ ਵਧੀਆ। ਲਓ ਵੀ ਮਿੱਤਰੋ, ਬਹੁਤ ਫਰਕ ਪੈ ਗਿਆ। ਉਹ ਕਿਵੇਂ ਤੇ ਆਹ ਕਿਵੇਂ ਹੋ ਗਿਆ, ਠੀਕ ਆ। ਤੇ ਨਾਲੇ ਇਹਦੀ ਜੰਗਾਲ ਜਿਹੀ ਰਹਿ ਜੂਗੀ, ਤੇ ਹੁਣ ਇਹ 'ਤੇ ਡੀਜ਼ਲ ਹੀ ਮਾਰਾਂਗੇ, ਫੇਰ ਕੰਮ ਰੁਕੂਗਾ, ਵਧੀਆ ਮਰ ਜੂਗੀ ਫਿਰ ਜੰਗਾਲ ਜੀ। ਹਜੇ ਤਾਂ ਪੇਪੜੀ ਵੀ ਬਣਨ ਨਹੀਂ ਉੱਠੀ, ਪੇਪੜੀ ਬਣ ਕੇ ਉੱਠਣ ਵਾਲੀ, ਉਹ ਤਾਂ ਰੰਗ ਵੀ ਨਹੀਂ ਕੱਢਦਾ, ਉਹਦਾ ਟਰਾਲੀ ਵਾਲਾ ਹਾਲ ਹੋ ਜੂਗਾ। ਉਹਦਾ ਪੇਪੜੀ ਉੱਠੀ ਖੜੀ ਉਹਦੇ ਕਦੋਂ ਕਿੰਨੇ ਸਾਲਾਂ ਉਹ ਠੀਕ ਆ ਜੀ, ਇਹ ਤਾਂ ਸਟਾਰਟਿੰਗ ਹੀ ਹੋਈ ਹੈ ਕੰਮ। ਬਸ ਦੋਨੇ ਕਰਕੇ ਫਿਰ ਆਪਾਂ ਵਿਹਲੇ ਜਾਵਾਂ, ਫਿਰ ਨੀਰਾ ਕੁਤਰਨਾ ਜਾ ਕੇ ਬਸ, ਹੋਰ ਕੁਛ ਨਹੀਂ ਕਰਨਾ ਆਪਾਂ। ਚਲੋ ਕੋਈ ਮਿੱਤਰੋ, ਇੰਨੇ ਕੁ ਕੰਮ ਵਧੀਆ ਬਣ ਜਾਂਦਾ ਤੇ ਡੀਜ਼ਲ ਨਾਲ ਵੇਖੀ ਵਧੀਆ ਬਣਦਾ, ਡੀਜ਼ਲ ਬੜਾ ਲੋਟ ਹੀ ਨਹੀਂ ਆਉਂਦਾ ਕੰਮ ਇਹ।
ਚਲੋ ਮਿੱਤਰੋ, ਆਪਣਾ ਇਹ ਕੰਮ ਨਿਬੜ ਗਿਆ, ਠੀਕ ਆ। ਥੋੜ੍ਹਾ ਜਿਹਾ ਫਰਕ ਪੈ ਗਿਆ ਵਧੀਆ। ਜੰਗਾਲ ਜਿਹੀ ਤਾਂ ਮਰ ਗਈ, ਪਰ ਦਿਸਣੋਂ ਹਟ ਗਈ। ਤੇ ਹੁਣ ਆਪਾਂ ਮਾਰਾਂਗੇ ਤੇ ਡੀਜ਼ਲ, ਠੀਕ ਆ। ਇਹ ਦੋਵਾਂ ਤੇ, ਦੋਨੇ ਡਰਮਾਂ ਤੇ ਡੀਜ਼ਲ ਮਾਰ ਦੇਣਾ ਹੁਣ ਬਸ ਵਧੀਆ ਵਿੱਚ ਪਾ ਕੇ ਨਾ ਬੋਤਲ ਦੇ, ਘਟ ਜੂਗੀ ਜੰਗਾਲ ਜਿਹਾ ਲਾ ਕੇ ਚੰਗੀ ਤਰ੍ਹਾਂ ਵਧੀਆ। ਤੇ ਅਗਲੇ ਪਾਸੇ ਰਹਿ ਗਿਆ ਮਾੜਾ ਮੋਟਾ ਜਿਹਾ, ਉਹ ਕਰ ਦਿੰਦੇ ਆ ਬਾਅਦ ਚੋਂ ਹੁਣ, ਠੀਕ ਆ। ਤੇ ਬਾਕੀ ਫਿਰ ਮਿੱਤਰੋ ਕਰਦੇ ਹਾਂ, ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਹੈ। ਠੀਕ ਹੈ, ਅੱਗੋਂ ਰਹਿ ਗਿਆ ਮਾੜਾ ਮੋਟਾ ਜਿਹਾ ਓਏ, ਬਾਕੀ ਸੈੱਟ ਤੇ ਢੱਕ ਛੱਡਿਆ ਆਪਾਂ, ਠੀਕ ਆ। ਤੇ ਮਿਲਦੇ ਹਾਂ ਅਗਲੇ ਬਲੌਗ ਵਿੱਚ ਮਿੱਤਰੋ। ਓਕੇ ਬਾਏ ਮਿੱਤਰੋ, ਲਵ you ਸਾਰਿਆਂ ਨੂੰ ਜਿਹੜੇ ਆਪਣੇ ਭਰਾ ਪਸੰਦ ਕਰਦੇ ਆ ਡਿਫੈਂਡਰ ਨੂੰ। ਓਕੇ ਬਾਏ ਮਿੱਤਰੋ।